ਜੀ।
ਮੈਂ ਸਰਪੰਚ ਸਰਬਜੀਤ ਸਿੰਘ ਪਿੰਡ ਭੱਟੀਆਂ ਤੋਂ।
ਹਾਂਜੀ।
ਅੱਜ ਇੱਕ ਬਾਈਕ ਜਿਹੜੀ ਆ ਨਹਿਰ ਦੇ ਵਿੱਚ ਡਿੱਗੀ ਮਿਲੀ ਆ। ਇੱਥੋਂ ਸਾਡੇ ਨਜ਼ਦੀਕ ਗੁੱਜਰ ਰਹਿੰਦੇ ਆ, ਉਹਨਾਂ ਦੀਆਂ ਲੇਡੀਜ਼ ਉਹ ਪਸ਼ੂ ਲੈ ਕੇ ਨਿਕਲੀਆਂ ਤੇ ਉਹਨੇ ਦੇਖਿਆ ਵੀ ਇੱਥੇ ਨਹਿਰ ਦੇ ਵਿੱਚ ਇੱਕ ਮੋਟਰਸਾਈਕਲ ਪਿਆ, ਤੇ ਮੈਨੂੰ ਕਾਲ ਕਰਕੇ ਫੋਨ ਕਰਕੇ ਦੱਸਿਆ ਵੀ ਨਹਿਰ ਦੇ ਵਿੱਚ ਇੱਕ ਮੋਟਰਸਾਈਕਲ ਡਿੱਗਿਆ ਪਿਆ, ਤੇ ਮੈਂ ਆ ਕੇ ਦੇਖਿਆ ਤੇ ਐਸਐਚਓ ਸਾਹਿਬ ਥਾਣਾ ਫਿਲੌਰ ਨੂੰ ਇਨਫੋਰਮ ਕੀਤਾ ਵੀ ਇੱਥੇ ਇੱਕ ਮੋਟਰਸਾਈਕਲ ਲਵਾਰਸ ਡਿੱਗਿਆ ਪਿਆ ਆ।
ਹਾਂਜੀ। ਜੀ।
ਤੇ ਏਐਸਆਈ ਕਾਬਲ ਸਿੰਘ ਜੀ ਆਏ ਆ ਤੇ ਐਸਐਸਐਫ ਦੀ ਟੀਮ ਵੀ ਥਾਣੇ ਤੋਂ ਆਈ ਆ।
ਜੀ
ਉਹਨਾਂ ਨੇ ਆ ਕੇ ਇਹਨੂੰ ਮੋਟਰਸਾਈਕਲ ਨੂੰ ਬਾਹਰ ਕੱਢਿਆ ਤੇ ਹੁਣ ਲੈ ਕੇ ਜਾਊਗੇ ਥਾਣੇ।
ਤੇ ਕੀ ਇਕੱਲਾ ਮੋਟਰਸਾਈਕਲ ਹੀ ਹੈ ਕਿ ਕੋਈ ਹੋਰ ਤਾਂ ਨਹੀਂ ਕੁਛ ਵੀ?
ਇਹ ਇਕੱਲਾ ਮੋਟਰਸਾਈਕਲ ਹੀ ਆ, ਨੰਬਰ ਪਲੇਟਾਂ ਹੈ ਨਹੀਂ ਗੀਆਂ ਤੇ ਇਹਦੀ ਵੀ ਇਹਦੀ ਬੈਟਰੀ ਵੀ ਕੱਢੀ ਆ, ਲੱਗਦਾ ਕੋਈ ਵਾਰਦਾਤ ਕਰਕੇ ਇੱਥੇ ਸੁੱਟ ਗਿਆ।
ਹੂੰ ਕੀ ਲੱਗਦਾ ਕਿ ਠੀਕ ਹੈ ਜੀ। ਕੀ ਅਪੀਲ ਕਰਨਾ ਚਾਹੁੰਦੇ ਜੀ ਪਬਲਿਕ ਨੂੰ?
ਅਪੀਲ ਇਹੀ ਆ ਵੀ ਇਹਨੂੰ ਟਰੇਸ ਕਰਕੇ ਇਹਦੇ ਜਿਹੜੇ ਮੁਲਜ਼ਮ ਆ ਉਹਨਾਂ ਤੱਕ ਪਹੁੰਚਿਆ ਜਾਵੇ, ਤੇ ਇਦਾਂ ਦੇ ਕਾਂਡ ਜਿਹੜੇ ਆਏ ਦਿਨ ਇੱਥੇ ਫਿਲੌਰ ਦੇ ਵਿੱਚ ਨੇੜੇ ਤੇੜੇ ਏਰੀਆ ਦੇ ਵਿੱਚ ਹੋ ਰਹੇ ਆ, ਉਹਨਾਂ ਨੂੰ ਠੱਲ੍ਹ ਪੈ ਸਕੇ ਤੇ ਇਹਦੀ ਇਨਵੈਸਟੀਗੇਸ਼ਨ ਚੰਗੀ ਤਰ੍ਹਾਂ ਹੋਣੀ ਚਾਹੀਦੀ।
ਇਸ ਘਟਨਾ ਸੰਬੰਧੀ ਸਾਨੂੰ ਸਮਾਜ ਸੇਵੀ ਭੱਟੀਆਂ ਦੇ ਸਰਪੰਚ ਸਰਦਾਰ ਸਰਬਜੀਤ ਸਿੰਘ ਵੱਲੋਂ ਫੋਨ ਆਇਆ ਸੀਗਾ ਕਿ ਇੱਕ ਮੋਟਰਸਾਈਕਲ ਹਾਈਵੇ ਦੇ ਉੱਪਰ ਜਿਹੜੀ ਅ, ਨਹਿਰ ਦੇ ਉੱਪਰ ਪੁਲ ਦੇ ਥੱਲੇ ਸਾਈਡ ਤੇ ਪਿਆ ਆ, ਤੇ ਜਿਹਦੇ ਤੇ ਮੌਕੇ ਤੇ ਇਹਨਾਂ ਨੇ ਐਸਐਚਓ ਸਾਹਿਬ ਨੂੰ ਵੀ ਫੋਨ ਕਰ ਦਿੱਤਾ ਸੀਗਾ ਤੇ ਸਾਡੀ ਐਸਐਸਐਫ ਟੀਮ ਨੂੰ ਵੀ ਅਵੇਅਰ ਕਰਵਾਇਆ ਸੀ।
ਕੀ
ਅਸੀਂ ਮੌਕੇ ਤੇ ਆ ਕੇ ਡਿਊਟੀ ਅਫਸਰ ਕਾਬਲ ਸਿੰਘ ਨਾਲ ਦੀ ਮਦਦ ਕਰਦੇ ਹੋਏ ਉਹਨੂੰ ਮੋਟਰਸਾਈਕਲ ਨੂੰ ਬਾਹਰ ਕਢਾ ਕੇ ਤੇ ਥਾਣੇ ਭਿਜਵਾਇਆ।
ਕੀ ਸਰ ਇਕੱਲਾ ਮੋਟਰਸਾਈਕਲ ਮਿਲਿਆ ਜਾਂ ਕੋਈ ਵਿਅਕਤੀ ਵੀ ਮਿਲਿਆ ਨਾਲ?
ਨਹੀਂ, ਫਿਲਹਾਲ ਤੇ ਇਕੱਲਾ ਮੋਟਰਸਾਈਕਲ ਹੀ ਬਰਾਮਦ ਹੋਇਆ।
ਹੂੰ
ਨੈਕਸਟ ਜਿਹੜੀ ਤਫਤੀਸ਼ ਆ ਉਹ ਕਾਬਲ ਸਿੰਘ ਕਰਨਗੇ, ਥਾਣਾ ਫਿਲੌਰ ਤਫਤੀਸ਼ ਕਰੂਗਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਹਦਾ ਮੋਟਰਸਾਈਕਲ ਆ, ਕਿੱਥੋਂ ਆਇਆ, ਇਹ ਸਾਰੀ ਤਫਤੀਸ਼ ਦਾ ਮੈਟਰ ਹੈ।
ਜੀ। ਕੀ ਲੱਗਦਾ ਜੀ ਵੀ ਦੇਖ ਕੇ ਕਿ ਮੋਟਰਸਾਈਕਲ ਚੋਰੀ ਦਾ ਹੋਊਗਾ ਜਾਂ ਕੋਈ ਉੱਦਾਂ ਕੋਈ ਸੁੱਟ ਗਿਆ ਹੋਊ?
ਦੇਖੋ ਜੀ, ਦੇਖਣ ਤੇ ਤਾਂ ਇੱਦਾਂ ਹੀ ਲੱਗਦਾ, ਨਾ ਕਿ ਅੱਗੇ ਨੰਬਰ ਪਲੇਟ ਆ ਨਾ ਪਿੱਛੇ ਆ, ਹੋ ਸਕਦਾ ਚੋਰੀ ਦਾ ਹੋਵੇ।
ਠੀਕ ਹੈ।